ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜ੍ਹੇ ਹਾਂ ਜੀ ਪਿੰਡ ਝੰਡੇ ਵਾਲੇ ਥੇਹ ਵਾਲੇ ਖੇਤਾਂ 'ਚ, ਜੋ ਰੋਹੀ ਵਾਲੇ ਖੇਤਾਂ ਦੇ ਨਾਲ ਆ। ਤੇ ਇੱਥੇ ਜੀ ਦੂਜਾ ਵੀਰ ਨੇ ਸੱਦਿਆ ਸੀ ਆਪਾਂ ਨੂੰ, ਤੇ ਇਹਨਾਂ 2 ਕਿੱਲਿਆਂ ਤੇ ਦੂਜੀਆਂ ਪਲਾਸਟਿਕ ਦੀਆਂ ਪਾਈਪਾਂ ਪਾਈਆਂ ਜੀ ਉਹ ਵਾਲੀਆਂ, ਤੇ ਐਂ ਜਾਂਦੀਆਂ ਇਹ 2 ਕਿੱਲਿਆਂ ਤੇ। ਤੇ ਜਿਹੜੀਆਂ ਆਹ ਪੁਲੀਆਂ ਦੇ ਤੁਸੀਂ ਮਗਰ ਦੇਖ ਰਹੇ ਆ, ਇਹ ਹੈਗੀਆਂ ਜੀ ਵਿਕਾਊ। ਮੰਨ ਲਾ ਹੈਗੀਆਂ ਇਹ 60 65। ਤੇ ਆਹ ਖੜ੍ਹਾ ਜੀ ਆਪਣੇ ਨਾਲ ਭਰਾ, ਕਰੋ ਗੱਲ। ਹਾਂ ਵੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ।
ਪੁਲੀਆਂ ਜੀ ਮਿੱਟੀ ਚੁਕਾਈ ਸੀ ਜੀ ਵਾਹਣ ਚੋਂ, ਤੇ ਹੁਣ ਸੇਤੀ ਦੇ ਮਾਰਿਆਂ ਨੇ ਪਲਾਸਟਿਕ ਦੇ ਪੈਪ ਨੱਪਤੇ ਸੀ।
ਝੋਨਾ ਲੇਟ ਹੁੰਦਾ ਸੀ।
ਝੋਨਾ ਲੇਟ ਹੁੰਦਾ ਸੀ।
ਹਾਂਜੀ।
ਤੇ ਪੁਲੀਆਂ ਪੱਟ ਕੇ ਤੇ ਢੇਰੀ ਲਾਤੀ ਇੱਕ ਥਾਂ ਜੀ।
ਤੇ ਜਿਹੜਾ ਦੂਜਾ ਮਾੜਾ ਮੋਟਾ ਵੀਰੇ ਹੋਇਆ ਦੂਜਾ ਹਨਾ, ਕੋਈ ਟੋਟਾ ਖਰਾਬ ਖਰੂਬ, ਉਹ ਤੁਸੀਂ ਮੰਨ ਲਾ ਵੀ ਆਪਾਂ ਕੱਢ ਦਿਆਂਗੇ ਹਨਾ ਵਿੱਚੋਂ, ਤੁਸੀਂ ਆ ਕੇ ਦੇਖ ਸਕਦੇ ਆ। ਤੇ ਉੱਪਰ ਆਪਾਂ ਦੂਜਾ ਨੰਬਰ ਹੈਗਾ ਜੀ ਆਪਣੇ ਕੋਲੇ ਕਿ ਦੂਜੇ ਵੀ?
ਨੰਬਰ ਦੂਜੇ ਮੁੰਡੇ ਕੋਲੇ ਆ ਜੀ।
ਅੱਛਾ ਅੱਛਾ ਜੀ। ਤੇ ਉਹਨਾਂ ਦਾ ਨਾਂ ਹੈਗਾ ਜੀ ਗੁਰਜੀਤ ਸਿੰਘ, ਪਿੰਡ ਝੰਡੇ ਵਾਲਾ, ਤੇ ਨੰਬਰ ਆਪਾਂ ਉੱਪਰ ਲਾ ਦਿਆਂਗੇ ਜੀ ਉਹਨਾਂ ਦਾ। ਤੇ ਬਾਕੀ ਕੋਈ ਇਹੋ ਜਿਹੀ ਗੱਲ ਮੰਨ ਲਾ ਕੋਈ ਦੋ ਚਾਰ ਹੀ ਹੋਣਗੀਆਂ, ਜੇ ਹੋਣਗੀਆਂ ਵੀ ਤਾਂ ਹੈਗੀਆਂ 60 65, 70 ਦੇ ਨੇੜੇ ਹੋਣਗੀਆਂ ਯਾਰ, ਦੋ ਚਾਰ ਹੋਣਗੀਆਂ ਖਰਾਬ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਤੇ ਬਾਕੀ ਜਮਾਂ ਸਾਫ਼ ਪਈਆਂ, ਮੈਂ ਵੇਖੀਆਂ ਕੰਡੀਸ਼ਨ, ਤੁਹਾਨੂੰ ਨੇੜਿਓਂ ਜਾ ਕੇ ਵੀ ਵਿਖਾ ਦਿੰਦਾ ਵਾਂ ਹਨਾ। ਆਹ ਵਾਹਣ ਚੋਂ ਚੁਕਾਈ ਸੀਗੀ ਮਿੱਟੀ ਜੀ, ਇਹ ਹੈਗਾ 1.5 ਕਿੱਲਾ। ਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਨੀਵਾਂ ਉਹਦੇ ਨਾਲ। ਤੇ ਅਸੀਂ ਇੱਥੇ ਖੜ੍ਹੇ ਸੀਗੇ ਵੀਰੇ ਸੁੱਕੇ ਥਾਂ, ਹੁਣ ਆਵੇ ਤੁਹਾਨੂੰ ਨੇੜੇ ਜਾ ਕੇ ਦਿਖਾ ਦਿੰਦਾ ਪਾਣੀ 'ਚ।
ਬੋਰ ਹੀ ਵੇਖ ਲਓ ਕਿੰਨਾ ਉੱਚਾ ਥਾਂ ਹੋ ਗਿਆ।
ਹਾਂ, ਮੋਟਰ ਵਾਹਵਾ ਉੱਚੀ ਹੋ ਗਈ। ਤੇ ਆਹ ਤੁਸੀਂ ਕੰਡੀਸ਼ਨ ਦੇਖ ਸਕਦੇ ਆ ਜੀ, ਜਿਹੜੇ ਆਹ ਸਰੀਏ ਨਿਕਲੇ ਆ, ਇਹ ਪੁਲੀਆਂ ਦੇ ਨਹੀਂ ਵੀਰੇ, ਇਹ ਪੁਲੀਆਂ ਜਮਾਂ ਸਾਫ਼ ਆ। ਜਿਵੇਂ ਜਿਹੜਾ ਆਹ ਜੋੜ ਹੁੰਦਾ ਵਾ, ਆਹ ਵਾਲਾ ਜਿਹੜਾ ਆਪਾਂ ਵਿਚਾਲੇ ਲਾਉਣੇ ਆ, ਜਿਹੜਾ ਦੋਨਾਂ ਨੂੰ ਜੋੜਦਾ ਵਾ ਹਨਾ, ਇਹ ਉਹਦੇ ਸਰੀਏ ਆ। ਇਹਦੇ ਵਿੱਚ ਵੀ ਸਰੀਏ ਸੁਰੀਏ ਪੈਂਦੇ ਆ ਵਧੀਆ, ਜਿਵੇਂ ਮਿਸਤਰੀ ਦੇ ਸਿਰ ਤੇ ਵੀ ਥੋੜ੍ਹਾ ਹੁੰਦਾ ਵਾ ਪੱਕਾ ਕੰਮ ਹਨਾ, ਜੇ ਕੋਈ ਕਰੇ ਤਾਂ। ਮੰਨ ਲਾ ਇਹ ਤਾਂ ਵੀ ਉਮਰ ਭਰ ਵਾਲਾ ਕੰਮ ਆ ਬਈ, ਇਹ ਕਿਹੜਾ ਨਿੱਤ ਨਿੱਤ ਹੁੰਦਾ ਯਾਰ ਇਹ ਕੰਮ। ਤੇ ਬਾਕੀ ਜਿਵੇਂ ਇਹ ਉਹ ਜੋੜ ਆ, ਜਿਵੇਂ ਆਹ ਇੱਧਰ ਦਿਖਾ ਦਿੰਦੇ, ਇੱਧਰ ਵੀ ਇੱਕ ਨਵੀਂ ਪੁਲੀ ਪਈ ਆ, ਆਵੇ ਆਹ ਦੋਨਾਂ ਨੂੰ ਜੋੜਦੀ ਆ, ਆਹ ਵਾਲਾ ਜੋੜ ਆ। ਤੇ ਬਾਕੀ ਉਹ ਉੱਪਰ ਆਪਾਂ ਉਹਨਾਂ ਦਾ ਵੀਰ ਦਾ ਨੰਬਰ ਲਾ ਦਿੰਦੇ ਆ ਜੀ, ਤੁਸੀਂ ਕਨੈਕਟ ਕਰ ਸਕਦੇ ਹੋ। ਇਹਦੇ ਨਾਲ ਹੀ ਕਰਦੇ ਆ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।